ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਜੋ ਵਿਚਾਰ ਲੜੀ ਚੱਲ ਰਹੀ ਹੈ ਸੂਰਜ ਪ੍ਰਕਾਸ਼ ਗ੍ਰੰਥ ਦੇ ਉੱਤੇ ਬੀਬੀ ਕੌਲਾਂ ਤੇ ਗੁਰੂ ਹਰਗੋਬਿੰਦ ਸਾਹਿਬ ਬਾਰੇ, ਪਿੱਛੇ ਅਸੀਂ ਵਿਚਾਰ ਕੀਤੀ ਸੀ ਕਿ ਬਾਬਾ ਬੁੱਢਾ ਜੀ, ਭਾਈ ਗੁਰਦਾਸ ਤੇ ਹੋਰ ਵੀ ਸਿੱਖ ਗੁਰੂ ਸਾਹਿਬ ਨੂੰ ਮਿਲਣ ਗਏ। ਸ਼ਿਕਾਇਤ ਇਹ ਸੀ, ਮਾਜਰਾ ਇਹ ਸੀ ਕਿ ਆਮ ਲੋਕਾਂ ਵਿੱਚ ਚਰਚਾ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਜੋ ਹਨ ਉਹ ਕੌਲਾਂ ਦੇ ਘਰ ਆਉਂਦੇ ਜਾਂਦੇ ਹਨ ਤਾਂ ਸਮਾਜ ਵਿੱਚ ਇਸ ਦਾ ਬੁਰਾ ਮਨਾਇਆ ਜਾਂਦਾ ਹੈ। ਸਾਡੀ ਵਿਚਾਰ ਲੜੀ ਇੱਥੋਂ ਤੱਕ ਪੁੱਜੀ ਸੀ ਕਿ ਬਾਬਾ ਬੁੱਢਾ ਜੀ ਨੇ ਕੌਲਾਂ ਨੂੰ ਤਿਆਗਣ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਕਿਹਾ ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਅੱਗੋਂ ਕਿਹਾ ਭਈ ਉਸ ਦੀ ਉਮਰ ਪੂਰੀ ਹੋ ਗਈ ਹੈ, ਪੰਦਰਾਂ ਦਿਨ ਉਸ ਦਾ ਹੁਣ ਜੀਵਨ ਹੋਰ ਹੈ, ਉਹ ਬਿਨਾਂ ਤਿਆਗਿਓ ਹੀ ਤਿਆਗੀ ਗਈ ਹੈ। ਇਸ ਤਰ੍ਹਾਂ ਕਰਕੇ ਉਹ ਸਾਰੇ ਸਿੱਖ ਜਿਹੜੇ ਆ ਉਹ ਖੁਸ਼ ਹੋ ਗਏ। ਗੁਰੂ ਜੀ ਦੇ ਅੱਗੇ ਸ਼ੁਰੂ ਕਰਦੇ ਹਾਂ। ਗੁਰ ਤੇ ਸੁਣਤ ਸਰਬ ਉਰ ਹਰਖੇ, ਜਨ ਆਨੰਦ ਕੇ ਬਾਦਰ ਵਰਖੇ। ਬਿਰਧ ਸਾਹਿਬ ਕੈ ਸੋ ਕਰ ਗਇਓ, ਕੁਛ ਤੈਂ ਚਲੇ ਭਲੋ ਥਲ ਲਿਓ। ਗੁਰੂ ਜੀ ਤੋਂ ਇਹ ਵਚਨ ਸੁਣ ਕੇ ਸਾਰੇ ਬਹੁਤ ਪ੍ਰਸੰਨ ਹੋਏ, ਮਾਨੋ ਆਨੰਦ ਦੇ ਬੱਦਲ ਦੀ ਵਰਖਾ ਹੋਈ ਹੋਵੇ। ਬਾਬਾ ਬੁੱਢਾ ਜੀ ਨੇ ਗੁਰੂ ਜੀ ਦਾ ਹੱਥ ਆਪਣੇ ਹੱਥ ਵਿੱਚ ਲਿਆ, ਕੁਝ ਦੂਰ ਚੱਲ ਕੇ ਭਲਾ ਥਾਂ ਵੇਖਿਆ। ਦੇਖੋ, ਤਰੀਕਾ ਹੁੰਦਾ ਹੈ ਜਦੋਂ ਕਿਸੇ ਵੱਡੇ ਬੰਦੇ ਦੇ ਉੱਤੇ ਕੋਈ ਇਲਜ਼ਾਮ ਹੋਵੇ, ਕੋਈ ਤੋਹਫਾ ਹੋਵੇ, ਗੱਲ ਦੀ ਸ਼ੁਰੂਆਤ ਤੇ ਕਰ ਲਈ ਜਾਂਦੀ ਹੈ, ਪਰ ਉਸ ਦਾ ਨਿਬੇੜਾ ਕਈ ਵਾਰ ਪਾਸੇ ਜਾ ਕੇ ਵੀ ਗੱਲ ਕੀਤੀ ਜਾਂਦੀ ਹੈ। ਹੁਣ ਜਿਵੇਂ ਅਸੀਂ ਕਹਿੰਦੇ ਉਵੇਂ ਮੰਨ ਜਾਓ। ਗੱਲ ਬਹੁਤ ਵੱਡੀ ਹੈ, ਪਰ ਤੁਹਾਡੇ ਨੂੰ ਅਸੀਂ ਜ਼ਿਆਦਾ ਕੁਝ ਕਹਿਣਾ ਨਹੀਂ ਚਾਹੁੰਦੇ। ਹੋ ਸਕਦਾ ਬਾਬਾ ਬੁੱਢਾ ਜੀ ਦੇ ਮਨ ਵਿੱਚ ਇਹ ਵੀ ਹੋਵੇ ਵੀ ਅੱਗੇ ਇਹਨਾਂ ਨੇ ਮੇਰਾ ਪਰਦਾ ਖੋਲ੍ਹ ਦਿੱਤਾ, ਕਿਉਂਕਿ ਸਾਰੀ ਕਹਾਣੀ ਕਵੀ ਨੇ ਬਣਾਈ ਹੈ। ਬਾਬਾ ਬੁੱਢਾ ਜੀ ਨੇ ਕੋਈ ਗਲਤੀ ਨਹੀਂ ਕੀਤੀ, ਨਾ ਗੁਰੂ ਹਰਗੋਬਿੰਦ ਸਾਹਿਬ ਨੇ ਕੋਈ ਗਲਤੀ ਕੀਤੀ, ਪਰ ਕਿਉਂਕਿ ਕਹਾਣੀ ਅਨੁਸਾਰ ਬਾਬਾ ਬੁੱਢਾ ਜੀ ਦੀ ਇਨਵੋਲਵਮੈਂਟ ਪੂਰੀ ਹੈ, ਜਵਾਈ ਬਣਨ ਵਾਲੀ ਗੱਲ ਉਹਨਾਂ ਕੀਤੀ ਸੀ। ਉਹਨੇ ਕਿਹਾ ਵੀ ਸਾਰੀ ਭਰੀ ਸਭਾ ਵਿੱਚ ਅਸੀਂ ਗੁਰੂ ਹਰਗੋਬਿੰਦ ਸਾਹਿਬ ਬਾਬਾ ਬੁੱਢਾ ਜੀ ਨੂੰ ਕਹਿਣਗੇ, ਬਾਬਾ ਬੁੱਢਾ ਜੀ ਗੁਰੂ ਹਰਗੋਬਿੰਦ ਸਾਹਿਬ ਨੂੰ ਕੁਝ ਕਹਿਣਗੇ, ਪਾਸੇ ਹੋ ਕੇ ਗੱਲ ਕਰ ਲੈਂਦੇ ਹਾਂ। ਨਾਲੇ ਹੁਣ ਗੱਲ ਕਿਹੜੀ ਕਰਨੀ ਸੀ?
ਗੱਲ ਇਹ ਕਰਨੀ ਹੈ ਕਿ ਤੁਹਾਨੂੰ ਇਸ ਦਾ ਬਹੁਤ ਵੱਡਾ ਜਿਹੜਾ ਵਿਵੇਕ ਲੱਗਣਾ। ਵਿਵੇਕ ਦਾ ਅਰਥ ਜੋ ਕਰਨਾ ਕਰ ਲਓ, ਪਰ ਅੱਜ ਕੱਲ੍ਹ ਇੱਕ ਸਜ਼ਾ ਲਾਉਂਦੇ ਨੇ ਸਿੱਖ ਪੰਥ ਵਿੱਚ, ਉਸ ਨੂੰ ਤਨਖਾਹ ਕਹਿੰਦੇ ਨੇ। ਹੁੰਦੀ ਸਜ਼ਾ ਹੈ, ਪਰ ਉਹ 'ਚ ਪਾਠ ਕਰਨਾ ਹੁੰਦਾ, ਜੋੜੇ ਸਾਫ਼ ਕਰਨਾ ਹੁੰਦਾ, ਉਹ ਸਜ਼ਾ ਹੁੰਦੀ ਹੈ। ਕਦੋਂ ਲਾਉਂਦੇ ਆ? ਜਦੋਂ ਕੋਈ ਰਹਿਤ ਮਰਜ਼ਾਦਾ ਵਿੱਚ ਗਲਤੀ ਕਰਦਾ ਤੇ ਉਸ ਨੂੰ ਸਜ਼ਾ ਲਾ ਦਿੱਤੀ ਜਾਂਦੀ ਹੈ। ਤੇ ਇਸ ਤਰ੍ਹਾਂ ਕਰਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਵੀ ਇਹ ਸਜ਼ਾ ਲਾਈ ਗਈ। ਸਜ਼ਾ ਕਿਵੇਂ ਲੱਗਣੀ ਹੈ? ਬਾਬਾ ਬੁੱਢਾ ਜੀ ਨੇ ਕਹਿੰਦੇ ਕੀ ਕਿਹਾ, ਉਹਨਾਂ ਦਾ ਹੱਥ ਫੜ ਕੇ ਕੁਝ ਦੂਰ ਚਲੇ ਚੱਲ ਕੇ ਭਲਾ ਥਾਂ ਵੇਖਿਆ। ਅੱਗੇ ਕੀ ਕਿਹਾ? ਇਹ ਵਿਵੇਕ ਤੁਮਕੋ ਲਗ ਭਾਰੀ, ਜਥਾ ਸਰੂਪ ਧਰਿਓ ਉਪਕਾਰੀ, ਆਪਣੋ ਸਰ ਖਨਵਾਵਨ ਕੀਜੈ, ਨਾਮ ਵਿਵੇਕ ਤਾਲ ਧਰ ਦੀਜੈ। ਕਹਿੰਦੇ ਵੀ ਇਹ ਤੁਹਾਨੂੰ ਇੱਥੇ ਵਿਵੇਕ ਬਹੁਤ ਭਾਰੀ ਵਿਵੇਕ ਲੱਗਣਾ। ਜਦੋਂ ਬੱਜਰ ਕੁਰਹਿਤ ਕੋਈ ਕਰ ਲਵੇ, ਵੱਡੀ ਗਲਤੀ ਕਰ ਦੇਵੇ, ਉਸ ਨੂੰ ਵੱਡੀ ਸਜ਼ਾ ਲਾਈ ਜਾਂਦੀ ਹੈ। ਇੱਥੇ ਇਹ ਵਿਵੇਕ ਲਾਉਣਾ, ਕਿਉਂਕਿ ਅੱਗੇ ਸਾਨੂੰ ਵਿਵੇਕ ਦਾ ਅਰਥ ਇਹਦੇ ਅਨੁਸਾਰ ਜੋ ਇਸ ਕਵੀ ਨੇ ਕੀਤਾ ਉਹ ਸਾਨੂੰ ਅੱਗੇ ਪੜ੍ਹਨ ਤੋਂ ਸਮਝ ਆ ਜਾਏਗਾ, ਜਿੱਥੇ ਲਿਖਿਆ ਹੋਇਆ ਕਿ ਅੱਗੇ ਵਾਸਤੇ ਵੀ ਕੋਈ ਅਗਰ ਰਹਿਤ ਮਰਜ਼ਾਦਾ ਵਿੱਚ ਗਲਤੀ ਕਰੇਗਾ, ਉਹ ਇੱਥੇ ਆ ਕੇ ਇਸ਼ਨਾਨ ਕਰੇਗਾ ਤੇ ਉਸ ਦਾ ਸੁਧਾਰ ਹੋ ਜਾਏਗਾ, ਭਾਵ ਉਹ ਆਮ ਸੰਗਤ ਵਿੱਚ ਰਲ ਜਾਏਗਾ। ਖੈਰ, ਅੰਮ੍ਰਿਤ ਸੰਚਾਰ ਤੋਂ ਬਾਅਦ ਤਾਂ ਉਹ ਇੱਕ ਅਲੱਗ ਪ੍ਰਕਿਰਿਆ ਸ਼ੁਰੂ ਹੋ ਗਈ, ਪਰ ਪਹਿਲੇ ਜਿਹੜਾ ਇਹ ਸਥਾਨ ਬਣਾਇਆ ਉਸ ਦੇ ਬਾਰੇ ਬਾਬਾ ਬੁੱਢਾ ਜੀ ਕਹਿ ਰਹੇ, ਇਹ ਵਿਵੇਕ ਤੁਹਾਨੂੰ ਭਾਰੀ ਲੱਗੇਗਾ, ਜਿਵੇਂ ਪਰਉਪਕਾਰੀ ਸਰੂਪ ਧਾਰਨ ਕੀਤਾ ਹੈ। ਇੱਕ ਸਰੋਵਰ ਦੀ ਖੁਦਵਾਈ ਕਰਾਵੋ ਤੇ ਉਸ ਦਾ ਨਾਮ ਵਿਵੇਕ ਸਰ ਰੱਖ ਦੇਵੋ। ਅੱਗੇ ਇਹਦਾ ਨੋਟ ਕੀ ਲਿਖਿਆ ਹੈ? ਵਿਵੇਕ ਦਾ ਅਰਥ ਹੈ ਉਹ ਗਿਆਨ ਜੋ ਵੇਰਵਾ ਕਰਕੇ ਗੱਲ ਨੂੰ ਅਨੁਭਵ ਕਰ ਸਕੇ, ਭਲੇ ਬੁਰੇ ਦਾ ਗਿਆਨ ਤੇ ਸੱਤ ਅਸੱਤ ਦਾ ਗਿਆਨ ਜਾਣ ਸਕੇ। ਵਿਵੇਕ ਸਰੋਵਰ ਵਾਲੀ ਥਾਂ ਸ਼੍ਰੀ ਹਰਗੋਬਿੰਦ ਸਾਹਿਬ ਬੈਠ ਕੇ ਗਿਆਨ ਦਾ ਉਪਦੇਸ਼ ਦਿਆ ਕਰਦੇ। ਇਹ ਕਹਾਣੀ ਅੱਗੋਂ ਇਹ ਸਾਡੇ ਵਿਦਵਾਨਾਂ ਨੇ ਬਣਾਈ ਹੈ, ਪਰ ਇੱਥੇ ਵਿਵੇਕ ਭਾਰੀ ਲੱਗਣਾ, ਇਹਦਾ ਅਰਥ ਸਾਨੂੰ ਸਿੱਧਾ ਪੱਧਰਾ ਸਮਝ ਆਉਂਦਾ ਹੈ। ਭਾਰੀ ਵਿਵੇਕ, ਸਜ਼ਾ ਭਾਰੀ ਲੱਗਣੀ ਹੈ, ਤੇ ਉਹ ਕੀ ਹੈ? ਵਿਗਰੈ ਰਹਿਤ ਵਿਖੇ ਸਿੱਖ ਜੋਈ, ਆਨ ਇਸ਼ਨਾਨੈ ਨਿਰਮਲ ਹੋਈ, ਅਪਰ ਕਾਮਨਾ ਵਾਨ ਜੂ ਸੇਵੈ, ਰਾਵਰ ਕੋ ਪ੍ਰਤਾਪ ਸੋ ਦੇਵੈ। ਇੱਥੇ ਕਲੀਅਰ ਕੀਤਾ ਵਿਵੇਕ ਦਾ ਅਰਥ, ਜਿਹੜਾ ਉੱਤੇ ਫੁੱਟਨੋਟ ਲਿਖਿਆ ਹੈ ਉਹਦੇ ਵਿੱਚ ਅਰਥ ਕਲੀਅਰ ਨਹੀਂ ਹੈ। ਆ ਕਵੀ ਜਿਹੜਾ ਅਰਥ ਦੱਸ ਰਿਹਾ ਇੱਥੇ, ਜਿਹੜਾ ਵੀ ਰਹਿਤ ਮਰਜ਼ਾਦਾ ਵਿੱਚ ਵਿਗੜ ਜਾਵੇ ਉਹ ਇੱਥੇ ਆ ਕੇ ਇਸ਼ਨਾਨ ਕਰਕੇ ਨਿਰਮਲ ਹੋ ਜਾਵੇਗਾ। ਜਿੱਦਾਂ ਅੱਜ ਕੱਲ੍ਹ ਦੁਬਾਰਾ ਅੰਮ੍ਰਿਤ ਸੰਚਾਰ ਕਰਦੇ ਨੇ, ਛਕਾਉਂਦੇ ਨੇ ਔਰ ਉਹਨੂੰ ਸਜ਼ਾ ਲਾਉਂਦੇ ਨੇ ਜਿਹੜਾ ਰਹਿਤ ਮਰਜ਼ਾਦਾ 'ਚ ਵਿਗੜ ਜਾਂਦਾ, ਕੋਈ ਵੱਜਰ ਕੁਰਾਕ ਕੁਰਹਿਤ ਕਰ ਲੈਂਦਾ। ਉਸ ਵੇਲੇ ਤੱਕ ਛੇਵੇਂ ਪਾਤਸ਼ਾਹ ਤੋਂ ਇਹ ਕੰਮ ਸ਼ੁਰੂ ਕੀਤਾ ਸੀ ਕਿ ਵਿਵੇਕ ਸਰ ਵਿੱਚ ਆ ਕੇ ਇਸ਼ਨਾਨ ਕਰ ਲੈ ਤਾਂ ਉਸ ਦੀ ਵੱਜਰ ਕੁਰਹਿਤ, ਭਾਵ ਗੁਰੂ ਹਰਗੋਬਿੰਦ ਸਾਹਿਬ ਦੇ ਮੱਥੇ ਤੇ ਪਰਮਾਨੈਂਟ ਇੱਕ ਕਲੰਕ ਲਾ ਦਿੱਤਾ ਇਸ ਲਿਖਾਰੀ ਨੇ ਕਿ ਉਹਨਾਂ ਨੇ ਜ਼ਿੰਦਗੀ ਵਿੱਚ ਕੋਈ ਵੱਜਰ ਗਲਤੀ, ਵੱਜਰ ਕੁਰਹਿਤ ਕੀਤੀ ਸੀ, ਇਸ ਕਰਕੇ ਉਸ ਦਾ ਪਸ਼ਚਾਤਾਪ ਕਰਨ ਲਈ ਵਿਵੇਕ ਸਰ ਸਰੋਵਰ ਦੀ ਖੁਦਵਾਈ ਕਰਵਾਈ ਔਰ ਉੱਥੇ ਫਿਰ ਇਸ਼ਨਾਨ ਕੀਤਾ। ਸਿਰਫ ਇਸ਼ਨਾਨ ਨਹੀਂ ਕੀਤਾ, ਅੱਗੇ ਲਿਖਾਰੀ ਨੇ ਪੱਕਾ ਕਰ ਦਿੱਤਾ ਕਿ ਅੱਗੇ ਤੋਂ ਵੀ ਕੋਈ ਰਹਿਤ ਮਰਜ਼ਾਦਾ ਵਿੱਚ ਗਲਤੀ ਕਰੇਗਾ ਤਾਂ ਇੱਥੇ ਆ ਕੇ ਇਸ਼ਨਾਨ ਕਰੇਗਾ ਤਾਂ ਉਸ ਦੀ ਜੋ ਗਲਤੀ ਮਾਫ ਹੋ ਜਾਏਗੀ, ਉਹ ਸੁਰਖਰੂ ਹੋ ਜਾਏਗਾ, ਉਹ ਆਮ ਸੰਗਤ ਵਿੱਚ ਰਲ ਜਾਵੇਗਾ। ਜਿਹੜਾ ਕੋਈ ਹੋਰ ਕਾਮਨਾ ਧਾਰਕ ਹੋਰ ਵੀ ਕਿਸੇ ਕੋਈ ਮੰਗ ਮੰਗਣ ਆਵੇਗਾ, ਇਸ਼ਨਾਨ ਕਰੇ, ਉਹ ਆਪ ਜੀ ਦੇ ਪ੍ਰਤਾਪ ਸਦਕਾ ਸਾਰੀਆਂ ਕਾਮਨਾਵਾਂ ਪ੍ਰਾਪਤ ਕਰੇਗਾ। ਇਹ ਜਿਹੜੀ ਸਾਰੀ ਕਹਾਣੀ ਹੈ, ਬਾਬਾ ਬੁੱਢਾ ਜੀ ਦੇ ਵਚਨ ਸੁਣ ਕੇ ਗੁਰੂ ਜੀ ਨੇ ਕਮਰ ਕੱਸਾ ਕਰ ਲਿਆ ਤੇ ਇੱਕ ਕਹੀ ਮੰਗਵਾ ਕੇ, ਇਹ ਬਾਬਾ ਬੁੱਢਾ ਜੀ ਨੇ ਵਿਵੇਕ ਸਰ ਦੀ ਜਿਹੜੀ ਕਹਾਣੀ ਸਾਰੀ ਇਹ ਢੰਗ ਦੱਸਿਆ ਵੀ ਕਿਵੇਂ ਰਹਿਤ ਮਰਜ਼ਾਦਾ ਵਿੱਚ ਵਾਪਸ ਆਉਣਾ, ਗਲਤੀ ਹੋ ਕੇ ਕਿਵੇਂ ਬਖਸ਼ਾਇਆ ਜਾਣਾ। ਇਹ ਬਾਬਾ ਬੁੱਢਾ ਜੀ ਨੇ ਸਾਰਾ ਵਿਵੇਕ ਸਰ ਸਰੋਵਰ ਦੀ ਕਾਢ ਕੱਢੀ ਹੈ। ਪਰਮਾਨੈਂਟ ਸਭ ਕੁਝ ਕਰਾਇਆ ਕਵੀ ਨੇ ਆ, ਉਹੀ ਡਾਇਰੈਕਟਰ ਹੈ, ਉਹੀ ਰਾਈਟਰ ਹੈ, ਕਹਾਣੀ ਲਿਖ ਵੀ ਉਹੀ ਰਿਹਾ ਔਰ ਉਸ ਨੂੰ ਡਾਇਰੈਕਟ ਵੀ ਉਹੀ ਕਰ ਰਿਹਾ, ਭਾਵ ਕਿਵੇਂ ਚਲਾਉਣੀ ਹੈ ਇੱਕੋ ਹੀ ਬੰਦਾ ਕਰ ਰਿਹਾ ਸਭ ਕੁਝ। ਸਾਰਾ ਦੋਸ਼, ਜੋ ਗਲਤੀਆਂ ਜੋ ਗੁਰੂ ਸਾਹਿਬਾਨ ਬਾਬਾ ਬੁੱਢਾ ਜੀ ਦੇ ਸਿੱਖਾਂ ਦੇ ਸਿਰ ਤੇ ਮੜ੍ਹੀਆਂ ਹਨ, ਉਹ ਸਾਰੇ ਦਾ ਜੋ ਕਰਤਾ ਹੈ ਉਹ ਕਵੀ ਸੰਤੋਖ ਸਿੰਘ ਹੈ, ਜਾਂ ਇਸ ਦੇ ਪਿੱਛੇ ਕੋਈ ਜਿਹੜੀ ਚੀਜ਼ ਕੰਮ ਕਰਦੀ ਉਹ ਹੈ। ਇਸ ਨੇ ਗੁਰੂ ਸਾਹਿਬਾਨ ਦਾ, ਸਿੱਖ ਸਾਹਿਬਾਨ ਦਾ, ਮਹਾਨ ਸਿੱਖਾਂ ਦੇ ਕਿਰਦਾਰ ਦੇ ਉੱਤੇ ਜੋ ਇਸੇ ਤਰ੍ਹਾਂ ਹੀ ਹਰ ਜਗ੍ਹਾ ਕਿੰਤੂ ਪਰੰਤੂ ਕੀਤਾ, ਹਰ ਜਗ੍ਹਾ ਉਸ ਨੂੰ ਇੱਕਦਮ ਕੀ ਕਹਿੰਦੇ ਆ, ਘਟੀਆ ਰੂਪ ਵਿੱਚ ਪੇਸ਼ ਕੀਤਾ, ਉਸ ਦੇ ਮੱਥੇ ਤੇ ਦਾਗ ਲਾਇਆ, ਧੱਬਾ ਲਾਇਆ। ਤੇ ਇਸ ਤਰ੍ਹਾਂ ਕਰਕੇ ਸਾਰੀ ਕਹਾਣੀ ਇਸ ਤਰ੍ਹਾਂ ਕਮਰ ਕੱਸਾ ਕੀਤਾ, ਸਰੋਵਰ ਦੀ ਖੁਦਵਾਈ ਸ਼ੁਰੂ ਹੋ ਗਈ। ਗੁਰੂ ਹਰਗੋਬਿੰਦ ਸਾਹਿਬ ਖੁਦ ਆਪਣੇ ਪੱਲੇ ਦੇ, ਆਪਣੇ ਝੱਗੇ ਦੇ ਵਿੱਚ, ਚੋਲੇ ਦੇ ਵਿੱਚ ਮਿੱਟੀ ਪਾ ਪਾ ਕੇ, ਜਿਵੇਂ ਬੱਚੇ ਨਹੀਂ ਖੇਡਦੇ ਹੁੰਦੇ, ਐਵੇਂ ਗੁਰੂ ਹਰਗੋਬਿੰਦ ਸਾਹਿਬ ਨੂੰ ਇਹ ਕੰਮ ਕਰਦੇ ਦਿਖਾਇਆ, ਕਿਉਂਕਿ ਉਹਨਾਂ ਨੇ ਉਹ ਆਪਣਾ ਵਿਵੇਕ ਪੂਰਾ ਕਰਨਾ ਸੀ, ਉਹਨਾਂ ਨੇ ਕੀਤੀ ਹੋਈ ਗਲਤੀ ਦਾ ਆਪਣਾ ਮਾਫੀ ਮੰਗਣੀ ਸੀ। ਖੁਦ ਉਹ ਆਪ ਕੀਤਾ, ਸਰੋਵਰ ਖੁਦਿਆ ਗਿਆ, ਫਿਰ ਸਾਰਿਆਂ ਨੇ ਉੱਥੇ ਇਸ਼ਨਾਨ ਕੀਤਾ। ਇਸ ਤਰ੍ਹਾਂ ਕਰਕੇ ਇਹ ਜਿਹੜੀ ਸਾਰੀ ਕਹਾਣੀ ਕੌਲਾਂ ਤੇ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਸੰਗ। ਉਦੋਂ ਬਾਅਦ ਚ ਅੱਗੇ ਪ੍ਰਸੰਗ ਇਹ ਹੈ ਕਿ ਉਧਰ ਉਸ ਸਮੇਂ ਜੋ ਬਾਜ ਦੇ ਕਾਰਨ ਲੜਾਈ ਹੋਈ ਸੀ ਸ਼ਾਹਜਹਾਨ ਦੇ ਸਿਪਾਹੀਆਂ ਨਾਲ, ਤੇ ਉਸ ਵੇਲੇ ਉਧਰ ਬੀਬੀ ਬੀਰੋ ਦਾ, ਜੋ ਗੁਰੂ ਹਰਗੋਬਿੰਦ ਸਾਹਿਬ ਦੀ ਸੁਪੁੱਤਰੀ ਸੀ, ਉਸ ਦਾ ਵਿਆਹ ਰੱਖਿਆ ਹੋਇਆ ਸੀ। ਵਿਆਹ ਤੋਂ ਪਹਿਲਾਂ ਇੱਕ ਦੋ ਦਿਨ ਇਹ ਲੜਾਈ ਹੋਈ ਹੈ। ਉਸ ਵੇਲੇ ਹੀ ਕੌਲਾਂ ਨੂੰ ਅੰਮ੍ਰਿਤਸਰ ਤੋਂ ਕਰਤਾਰਪੁਰ ਸਾਹਿਬ, ਜੋ ਜਲੰਧਰ ਜ਼ਿਲ੍ਹੇ ਵਿੱਚ ਹੈ, ਉੱਥੇ ਸ਼ਿਫਟ ਕਰ ਦਿੱਤਾ ਗਿਆ ਸੀ। ਉੱਥੇ ਪੰਦਰਾਂ ਦਿਨਾਂ ਬਾਅਦ ਜੋ ਹੈ ਕੌਲਾਂ ਦੀ ਮੌਤ ਹੋ ਜਾਂਦੀ ਹੈ, ਇਸ ਲਿਖਾਰੀ ਦੇ ਲਿਖੇ ਗ੍ਰੰਥ ਅਨੁਸਾਰ। ਤੇ ਆਦਿ ਬੀੜ ਵੀ ਉਦੋਂ ਦੀ ਉੱਥੇ ਕਰਤਾਰਪੁਰ ਸਾਹਿਬ ਹੀ ਹੈ। ਉਹ ਇੱਕ ਗੱਲ ਹੋਰ ਇੱਥੇ ਨੋਟ ਕਰਨ ਵਾਲੀ ਹੈ ਕਿ ਜਦੋਂ ਪਹਿਲੀ ਜੰਗ ਹੋਈ, ਅਠਾਈ 'ਚ ਲਿਖਿਆ, ਕਿਤੇ ਤੀਹ ਦੇ ਵਿੱਚ ਲਿਖਿਆ, ਸੋਲਾਂ ਸੌ ਤੀਹ 'ਚ ਉਹ ਪਹਿਲੀ ਜੰਗ ਹੋਈ, ਉਸ ਤੋਂ ਬਾਅਦ ਆਦਿ ਬੀੜ ਮੁੜ ਕੇ ਦਰਬਾਰ ਸਾਹਿਬ ਨਹੀਂ ਗਈ। ਇਹ ਇਸ ਗ੍ਰੰਥ ਅਨੁਸਾਰ। ਜੇ ਕਿਸੇ ਕੋਲ ਹੋਰ ਕੋਈ ਇਤਿਹਾਸ ਹੋਵੇ, ਇਹ ਗ੍ਰੰਥ ਇਹ ਕਹਿੰਦਾ ਹੈ ਕਿ ਦਰਬਾਰ ਸਾਹਿਬ ਤੋਂ ਆਦਿ ਬੀੜ ਪਹਿਲੀ ਜੰਗ ਜਦੋਂ ਗੁਰੂ ਹਰਗੋਬਿੰਦ ਸਾਹਿਬ ਤੇ ਸ਼ਾਹਜਹਾਨ ਦੇ ਸਿਪਾਹੀਆਂ ਨਾਲ ਹੋਈ, ਅੰਮ੍ਰਿਤਸਰ ਦੀ ਜੰਗ, ਉਸ ਤੋਂ ਬਾਅਦ ਆਦਿ ਗ੍ਰੰਥ, ਬਾਅਦ ਵਿੱਚ ਕੋਈ ਹੋਰ ਹੱਥ ਲਿਖਤ, ਕੋਈ ਨਕਲ ਮਾਰ ਕੇ ਪੁਰਾਣੀਆਂ ਬੀੜਾਂ ਤੋਂ ਬੀੜ ਬਣਾ ਕੇ ਰੱਖੀ ਹੋਵੇਗੀ। ਕਦੋਂ ਰੱਖੀ ਹੈ, ਕਿਹਨ ਰੱਖੀ ਹੈ, ਉਸ ਦਾ ਵੇਰਵਾ ਹਾਲੇ ਅਸੀਂ ਖੋਜ ਰਹੇ ਹਾਂ। ਪਰ ਇਹ ਸਪਸ਼ਟ ਹੈ ਇਸ ਗ੍ਰੰਥ ਅਨੁਸਾਰ ਉਹ ਬੀੜ ਪਹਿਲੀ ਜੰਗ ਕਿਤੇ ਅਠਾਈ ਲਿਖਿਆ, ਕਿਤੇ ਸੋਲਾਂ ਸੌ ਤੀਹ ਲਿਖਿਆ ਹੋਇਆ, ਤੇ ਉਦੋਂ ਸੋਲਾਂ ਸੌ ਅਠਾਈ ਦਾ ਬੀਬੀ ਬੀਰੋ ਦਾ ਵਿਆਹ ਲਿਖਿਆ ਤੇ ਅਠਾਈ ਦੇ ਵਿੱਚ ਜੰਗ ਹੋਈ ਹੋਏਗੀ। ਤੇ ਉਹ ਬੀੜ ਉੱਥੋਂ ਅੰਮ੍ਰਿਤਸਰ ਤੋਂ ਕਰਤਾਰਪੁਰ, ਅੱਜ ਤੱਕ ਉਹ ਕਰਤਾਰਪੁਰ ਹੀ ਧੀਰ ਮੱਲ ਜਿਹੜਾ ਸੀ ਉਹਦੇ ਪਰਿਵਾਰਕ ਮੈਂਬਰਾਂ ਕੋਲ ਉੱਥੇ ਹੈ। ਤੇ ਬੀਬੀ ਕੌਲਾਂ ਦਾ ਜੋ ਮ੍ਰਿਤੂ ਹੈ ਉਹ ਪੰਦਰਾਂ ਦਿਨਾਂ ਬਾਅਦ ਕਰਤਾਰਪੁਰ ਵਿਖੇ ਹੀ ਹੋ ਗਈ। ਤੋ ਇਹ ਸਾਰੇ ਪ੍ਰਸੰਗ ਦੇ ਵਿੱਚ, ਪੂਰੇ ਪ੍ਰਸੰਗ ਵਿੱਚ ਕਵੀ ਨੇ ਇੱਕ ਉਹਦਾ ਕੇਂਦਰ ਬਿੰਦੂ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਚਾਲ ਚੱਲਣ ਤੇ ਸ਼ਖਸੀਅਤ ਉੱਤੇ ਦਾਗ ਲਾਉਣਾ। ਪੂਰੀ ਕਹਾਣੀ ਵਿੱਚ ਇੱਕ ਪ੍ਰੇਮ ਪ੍ਰਸੰਗ ਕਵੀ ਨੇ ਬਣਾ ਕੇ ਪੇਸ਼ ਕੀਤਾ, ਬੜੇ ਲੁਕਵੇਂ ਢੰਗ ਨਾਲ, ਬੜੇ ਟੇਢੇ ਢੰਗ ਨਾਲ, ਬੜੇ ਹੀ ਮਤਲਬ ਸ਼ਹਿਦ ਵਿੱਚ ਲਪੇਟ ਲਪੇਟ ਕੇ ਇਹ ਸਾਡੇ ਗਲ ਪਾਇਆ। ਉਹ ਘੱਟੋ ਘੱਟ ਛੇ ਸੱਤ ਅੱਠ ਵੀਡੀਓ ਹੋ ਗਈਆਂ ਹੋਣਗੀਆਂ। ਇਹ ਵੀ ਬਹੁਤ ਜਲਦੀ ਜਲਦੀ ਕੀਤਾ। ਹੁਣ ਇਹ ਸੰਗਤਾਂ ਦੀ ਡਿਊਟੀ ਹੈ ਕਿ ਜੇ ਹੋਰ ਸਪਸ਼ਟਤਾ ਚਾਹੀਦੀ ਹੋਵੇਗੀ ਤਾਂ ਇੱਕ ਵੀਡੀਓ ਹੋਰ ਬਣਾ ਦੇਵਾਂਗਾ, ਜਿਹਦੇ ਵਿੱਚ ਸਮਰਾਈਜ਼ ਕਰਾਂਗੇ, ਇਹ ਸਾਰੇ ਦੀ ਸਮਰੀ ਬਣਾਵਾਂਗੇ, ਤੱਤ ਕੱਢ ਕੇ ਦੱਸਾਂਗੇ ਕਿ ਕਿਵੇਂ ਕਿਵੇਂ ਇਸ ਕਵੀ ਨੇ ਗੁਰੂ ਸਾਹਿਬਾਨ ਦੀ ਸ਼ਖਸੀਅਤ ਨੂੰ ਦਾਗਦਾਰ ਕਰਨ ਲਈ ਕਿੱਡੀ ਪਲੈਨਿੰਗ ਬਣਾਈ ਹੈ, ਕਿਵੇਂ ਕਿਸ ਟੇਢੇ ਢੰਗ ਨਾਲ ਸਾਰਾ ਕੰਮ ਕੀਤਾ। ਇੱਕ ਸਾਡੇ ਜਰਨੈਲ ਸਤਿਗੁਰੂ ਹਰਗੋਬਿੰਦ ਸਾਹਿਬ, ਜਿਨ੍ਹਾਂ ਨੇ ਐਸੇ ਪੂਰਨੇ ਪਾਏ, ਸਿੱਖ ਕੌਮ ਨੂੰ ਇੱਕ ਟਰਨਿੰਗ ਪੁਆਇੰਟ ਦਿੱਤਾ, ਇੱਕ ਮੋੜ ਕੱਟਿਆ ਕਿ ਸਿਰਫ ਰੱਬੀ ਭਗਤੀ ਨਹੀਂ, ਨਾਲ ਸਰੀਰਕ ਬਲ ਵੀ ਚਾਹੀਦਾ ਤੇ ਸਮੇਂ ਦੀਆਂ ਸਰਕਾਰਾਂ ਨਾਲ ਸਿੱਝਣ ਲਈ ਉਸ ਸਮੇਂ ਉਸ ਸਮੇਂ ਸਰੀਰਕ ਬਲ ਦਾ ਹੀ ਸਾਰਾ ਬੋਲਬਾਲਾ ਸੀ। ਅੱਜ ਡੈਮੋਕ੍ਰੇਸੀ ਹੈ, ਫਰਕ ਹੈ ਦੋਨਾਂ ਗੱਲਾਂ 'ਚ, ਪਰ ਉਸ ਵੇਲੇ ਜਿਹੜਾ ਸਿਸਟਮ ਚੱਲ ਰਿਹਾ ਸੀ, ਉਸ ਵੇਲੇ ਉਹਨਾਂ ਨੇ ਉਹ ਅਪਣਾਇਆ ਔਰ ਸਫਲ ਰਹੇ, ਸੌ ਬਟਾ ਸੌ, ਹੰਡਰਡ ਪਰਸੈਂਟ ਸਫਲ ਰਹੇ ਔਰ ਉਹਨਾਂ ਨੇ ਸੰਸਾਰ ਤੇ ਐਸੇ ਕੌਤਕ ਕਰਕੇ ਦਿਖਾਏ। ਅੱਜ ਜਿਹੜਾ ਹਿੰਦੁਸਤਾਨ ਆਜ਼ਾਦੀ ਦਾ ਨਿੱਘ ਮਾਣ ਰਿਹਾ, ਉਹ ਸਾਰੇ ਦਾ ਸਾਰਾ ਬਦੌਲਤ ਹੈ ਗੁਰੂ ਸਾਹਿਬਾਨ ਦੀ, ਜੋ ਮਾਰਗਦਰਸ਼ਨ ਦਿੱਤਾ ਸੀ ਔਰ ਗੁਰੂ ਹਰਗੋਬਿੰਦ ਸਾਹਿਬ ਨੇ ਉਸ ਦਾ ਮੁੱਢ ਬੰਨ੍ਹਿਆ, ਜੋ ਇੱਕ ਸੈਨਾ ਦੇ ਰੂਪ ਵਿੱਚ, ਇੱਕ ਸ਼ਕਤੀ ਦੇ ਰੂਪ ਵਿੱਚ, ਤੇ ਅੱਜ ਹਿੰਦੁਸਤਾਨ ਪੂਰਾ ਆਜ਼ਾਦ ਹੈ। ਤੇ ਸਾਨੂੰ ਇੱਕੋ ਹੀ ਬੇਨਤੀ ਮੈਂ ਵਾਰ-ਵਾਰ ਕਰਦਾ, ਗੁਰਮੁਖੋ, ਸਿੱਖੋ, ਗੁਰੂ ਦੇ ਕੀਤੇ ਹੋਏ ਪਰਉਪਕਾਰਾਂ ਨੂੰ ਥੋੜ੍ਹਾ ਬਹੁਤ ਉਹਦਾ ਕਰਜ਼ਾ ਉਤਾਰ ਦਈਏ, ਜਾਗੀਏ, ਇਹਨਾਂ ਗ੍ਰੰਥਾਂ ਦੀ ਪੜਚੋਲ ਆਪ ਕਰੀਏ, ਸਮਝੀਏ। ਜਿੱਥੇ ਕਿਤੇ ਗੁਰੂ ਦੀ ਬੇਅਦਬੀ ਕੀਤੀ ਹੈ, ਗੁਰੂ ਦੀ ਹੇਠੀ ਕੀਤੀ ਹੈ, ਉੱਥੇ ਜਾਗ ਜਾਓ, ਦਿਮਾਗ ਦੀ ਘੰਟੀ ਖੜਕ ਜਾਏ ਔਰ ਕਹਿ ਦਿਓ, ਭਾਈ ਬਸ ਕਰੋ, ਨਾ ਸੁਣਾਓ, ਰਹਿਣ ਦਿਓ, ਸਾਨੂੰ ਨਹੀਂ ਚਾਹੀਦਾ, ਇਹ ਝੂਠ ਹੈ, ਇਹ ਕੁਫਰ ਹੈ। ਇਸ ਗ੍ਰੰਥ ਨੂੰ ਗੁਰਦੁ ਗੁਰੂ ਸਾਹਿਬ ਗੁਰਦੁਆਰਾ ਸਾਹਿਬਾਨ ਚੋਂ ਕਹੋ ਬਾਹਰ ਕੱਢੋ। ਜੇ ਕਿਸੇ ਨੇ ਆਪਣੀ ਲਾਇਬ੍ਰੇਰੀ 'ਚ ਰੱਖਣਾ, ਆਪ ਪੜ੍ਹਨਾ, ਸਮਝਣਾ, ਉਹਦੀ ਮਰਜ਼ੀ ਆ, ਕਿਉਂਕਿ ਸਾਨੂੰ ਕਿਸੇ ਗ੍ਰੰਥ ਦੇ ਉੱਤੇ ਪਹਿਲੀ ਗੱਲ, ਜੇ ਇਸ ਨਾਲੋਂ ਗ੍ਰੰਥ ਸ਼ਬਦ ਹੀ ਹਟਾ ਦਿਓ, ਅੱਧੀ ਪ੍ਰੋਬਲਮ, ਅੱਧੀ ਜਿਹੜੀ ਸਾਡੀ ਤਕਲੀਫ ਹੈ, ਉਦੋਂ ਹੀ ਦੂਰ ਹੋ ਜਾਣੀ ਹੈ। ਇਸ ਨੂੰ ਗੁਰਪ੍ਰਤਾਪ ਸੂਰਜੀ ਕਰ ਦਿਓ, ਗ੍ਰੰਥ ਲਾਹ ਦਿਓ, ਬੜਾ ਫਰਕ ਪਏਗਾ, ਬੜਾ ਫਰਕ ਪਏਗਾ। ਸਿਰਫ ਗ੍ਰੰਥ ਗੁਰੂ ਗ੍ਰੰਥ ਸਾਹਿਬ ਹੀ ਨਾ ਰਹਿਣ। ਆਨ ਧਰਮਾਂ ਦੇ ਲੋਕ ਆਪਣੇ ਗ੍ਰੰਥਾਂ ਨਾਲ ਗ੍ਰੰਥ ਸ਼ਬਦ ਜੋ ਵਰਤਦੇ ਨੇ, ਅਸੀਂ ਉਹਨਾਂ ਨੂੰ ਨਹੀਂ ਰੋਕ ਸਕਦੇ, ਪਰ ਜਿਹੜੇ ਗ੍ਰੰਥ ਅਸੀਂ ਸਿੱਖ ਧਰਮ ਵਿੱਚ ਰੱਖੇ ਹੋਏ ਨੇ, ਉਹਨਾਂ ਤੇ ਤਾਂ ਸਾਡਾ ਵੱਸ ਚੱਲਦਾ ਨਾ। ਸਿਰਫ ਗੁਰੂ ਗ੍ਰੰਥ ਸਾਹਿਬ ਲਈ ਗ੍ਰੰਥ ਸ਼ਬਦ ਵਰਤੋ, ਬਹੁਤ ਕੁਝ ਫਾਇਦਾ ਹੋਏਗਾ। ਸਾਰੇ ਗ੍ਰੰਥਾਂ ਦੀ ਪੜਚੋਲ ਕਰੋ, ਸੱਚ ਦੇ ਨਿਤਾਰੇ ਨਤੀਜੇ ਤੇ ਪਹੁੰਚੋ। ਹਰ ਗ੍ਰੰਥ ਵਿੱਚੋਂ ਤਸੀਰ ਜਿਹੜੀ ਗੁਰੂ ਗ੍ਰੰਥ ਸਾਹਿਬ ਵਾਲੀ ਝਲਕਣੀ ਚਾਹੀਦੀ ਹੈ, ਤਸਵੀਰ ਵਿੱਚੋਂ ਵੀ ਤਸੀਰ ਗੁਰੂ ਗ੍ਰੰਥ ਸਾਹਿਬ ਵਾਲੀ ਬੋਲਣੀ ਚਾਹੀਦੀ ਹੈ। ਜੇ ਐਸੀ ਨਹੀਂ ਬੋਲਦੀ ਤੇ ਸਮਝ ਲਓ ਉਹ ਗ੍ਰੰਥ ਝੂਠੇ ਨੇ, ਕੂੜ ਹੈ, ਉਹ ਸਿਰਫ ਫਰੇਬ ਹੈ, ਉਹ ਧੋਖਾ ਹੈ, ਉਹ ਛਲਾਵਾ ਹੈ। ਉਸ ਤੋਂ ਬਚੀਏ, ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ। ਆਓ ਇਹਨਾਂ ਵਿਚਾਰਾਂ ਨਾਲ ਅਸੀਂ ਸਮਾਪਤੀ ਕਰਦੇ ਹਾਂ। ਤੇ ਹੁਣ ਇਹ ਉਹੀ ਬੇਨਤੀ ਵਾਰ-ਵਾਰ ਵੀ ਜੇਕਰ ਇਹ ਉੱਦਮ ਉਪਰਾਲਾ ਤੁਹਾਨੂੰ ਚੰਗਾ ਲੱਗਾ ਤਾਂ ਇਹ ਸਾਰੀਆਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਇਸੇ ਤਰ੍ਹਾਂ ਉਤਸ਼ਾਹ ਮਿਲਦਾ ਰਹੇ, ਅਸੀਂ ਅੱਗੇ ਤੋਂ ਵੀਡੀਓ ਬਣਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।